ਹਾਂਜੀ ਦੋਸਤੋ, ਆਪਾਂ ਹਰ ਰੋਜ਼ ਤੁਹਾਡੇ ਨਾਲ ਬੱਕਰੀ ਪਾਲਕਾਂ ਦੀਆਂ ਵੀਡੀਓ ਸਾਂਝੀਆਂ ਕਰਦੇ ਰਹਿੰਦੇ ਆ, ਚੰਗੇ ਚੰਗੇ ਫਾਰਮਾਂ ਦੇ ਵਿੱਚ ਜਾਂਦੇ ਆ, ਬੱਕਰੇ ਤੁਹਾਨੂੰ ਦਿਖਾਉਣੇ ਆ। ਪਰ ਜਿਹੜੀ ਅੱਜ ਦੀ ਗੱਲਬਾਤ ਹੈਗੀ ਆ, ਇਹ ਗੱਲਬਾਤ ਦੇ ਵਿੱਚ ਆਪਾਂ ਤੁਹਾਨੂੰ ਬੱਕਰਾ ਨਹੀਂ ਦਿਖਾਉਣਾ ਹਨਾ। ਤੇ ਬਾਈ ਨੇ ਬਹੁਤ ਹੀ ਸ਼ੌਂਕ ਦੇ ਨਾਲ ਇੱਕ ਬੱਕਰਾ ਪਾਲਿਆ ਸੀਗਾ, ਬਹੁਤ ਹੀ ਚੰਗਾ ਬੀਟਲ ਬੱਕਰਾ, ਜਿਸ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਵੱਡਾ ਨਾਮ ਬਣਾਉਣਾ ਸੀਗਾ। ਤੇ ਅੱਜ ਬੜੇ ਦੁਖੀ ਮਨ ਨਾਲ ਕਹਿਣਾ ਪੈ ਰਿਹਾ ਹੈਗਾ ਕਿ ਉਹ ਬੱਕਰਾ ਜਿਹੜਾ ਦੁਨੀਆ ਦੇ ਵਿੱਚ ਨਹੀਂ ਰਿਹਾ। ਦੋ ਕੁ ਦਿਨ ਹੋਏ ਆ ਬੱਕਰਾ ਉਹ ਜਿਹੜਾ ਡੈਥ ਹੋ ਗਈ ਬੱਕਰੇ ਦੀ। ਤੇ ਬਾਈ ਨੇ ਸਾਨੂੰ ਬੁਲਾਇਆ ਹੈਗਾ ਕਿ ਆਪਦੇ ਦਿਲ ਦੀਆਂ ਗੱਲਾਂ ਸਾਂਝੀਆਂ ਕਰੇ। ਵੀਡੀਓ ਜ਼ਰੂਰ ਦੇਖਿਓ ਬਾਈ ਨੇ ਕਿਵੇਂ ਉਹ ਬੱਕਰਾ ਤਿਆਰ ਕੀਤਾ ਸੀ। ਤੇ ਜਿਹੜਾ ਆਪਾਂ ਕਹਿਣੇ ਹੁੰਦੇ ਆ ਕਿ ਜਾਨਵਰ ਪੁੱਤਾਂ ਵਾਂਗੂ ਪਾਲੇ ਜਾਂਦੇ ਆ, ਲੋਕ ਇਹ ਗੱਲ ਤੇ ਯਕੀਨ ਨਹੀਂ ਕਰਦੇ। ਬਾਈ ਸੱਚੀ ਜਾਨਵਰ ਪੁੱਤਾਂ ਵਾਂਗੂ ਪਾਲੇ ਜਾਂਦੇ ਆ, ਬਾਈ ਨੇ ਪਾਲਿਆ ਸੀਗਾ। ਤੇ ਜਦੋਂ ਬੱਕਰਾ ਪੂਰਾ ਹੋਇਆ ਤੇ ਬਾਈ ਦੀਆਂ ਜਿਹੜੀਆਂ ਧਾਹਾਂ ਨਹੀਂ ਰੁਕਦੀਆਂ ਸੀਗੀਆਂ, ਬਹੁਤ ਜ਼ਿਆਦਾ ਮਨ ਭਰਿਆ। ਅੱਜ ਵੀ ਬਾਈ ਇੱਥੇ ਜਿਹੜਾ ਆਇਆ ਹੈਗਾ ਇਸ ਜਗ੍ਹਾ ਤੇ ਜਿੱਥੇ ਬੱਕਰਾ ਬੰਨਿਆ ਹੁੰਦਾ ਸੀਗਾ, ਅੱਜ ਬਾਈ ਆਇਆ ਦੋ ਤਿੰਨ ਦਿਨਾਂ ਬਾਅਦ। ਆਜੋ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਵੀਰੇ ਪਹਿਲਾਂ ਆਪਣਾ ਨਾਮ ਦੱਸ ਦਿਓ ਤੇ ਕਿੱਥੇ ਆਪਾਂ ਖੜੇ ਹਾਂ ਜੀ।
ਮੇਰਾ ਨਾਮ ਵੀਰੇ ਨਵਜੋਤ ਸਿੰਘ ਆ। ਆਪਾਂ ਆਪਾਂ ਜ਼ਿਲ੍ਹਾ ਫਾਜ਼ਿਲਕਾ ਵੀਰੇ ਸ਼ਹਿਰ ਖੜ੍ਹੇ ਹਾਂ ਵੀਰੇ।
ਇੱਥੇ ਆਜੋ ਜੀ। ਹਾਂਜੀ ਬਾਈ।
ਹਾਂਜੀ ਵੀਰੇ।
ਤੇ ਆਪਣਾ ਬੱਕਰੀਆਂ 'ਚ ਕਿਵੇਂ ਆਉਣਾ ਹੋਇਆ ਸੀ, ਕਿੰਨਾ ਸਮਾਂ ਹੋ ਗਿਆ ਬਾਈ?
ਬੱਕਰੀਆਂ ਨੂੰ ਵੀਰੇ ਆਪਣਾ ਢਾਈ ਸਾਲ ਹੋਏ ਸੀ ਵੀਰੇ ਸਮਾਂ।
ਹੂੰ।
ਅਤੇ ਬਾਕੀ ਬਾਈ ਜੀ ਵੀਡੀਓ ਵੇਂਹਦੇ ਹੁੰਦੇ ਸੀਗੇ, ਵੀਡੀਓ ਨੂੰ ਵੇਖ ਵੇਖ ਹੀ ਸ਼ੌਂਕ ਪਿਆ ਸੀ ਬਾਈ ਆਪਣਾ, ਫਿਰ ਤਾਂ ਆਏ ਸੀ ਬਾਈ।
ਅੱਛਾ ਬਾਈ।
ਅਤੇ ਬਾਕੀ ਬਾਪੂ ਨੂੰ ਵੀ ਸ਼ੌਂਕ ਪੈ ਗਿਆ ਸੀ ਅਤੇ ਉਦੋਂ ਮੈਂ ਤਾਂ ਹਜੇ ਲਿਆਉਂਦਾ ਨਹੀਂ ਸੀਗਾ ਅਤੇ ਮੰਮੀ ਕਹਿੰਦੀ ਵੀ ਤੇਰੇ ਬਾਪੂ ਨੇ ਤੇਰੀ ਹਰ ਰੀਝ ਪੂਰੀ ਕੀਤੀ ਹੈ ਅਤੇ ਤੂੰ ਉਹਦੇ ਆਪਦੇ ਪਿਓ ਦੀ ਰੀਝ ਨਹੀਂ ਪੂਰੀ ਕਰਦਾ।
ਠੀਕ ਹੈ। ਹੂੰ।
ਫਿਰ ਅਸੀਂ ਉਦੋਂ ਤੁੰਗ ਵਾਲੀ ਮੰਡੀ ਵੀਰੇ ਲੱਗਦੀ ਹੁੰਦੀ ਸੀ, ਢਾਈ ਸਾਲ ਪਹਿਲਾਂ ਸਤਾਈ ਮਾਰਚ ਨੂੰ ਬਾਈ ਬੱਕਰੀ ਲੈ ਕੇ ਆਏ ਸੀ ਤੁੰਗ ਵਾਲੀ ਮੰਡੀ 'ਚੋਂ ਬਾਈ, ਉਦੋਂ ਤੁੰਗ ਵਾਲੀ ਮੰਡੀ 'ਚੋਂ।
ਹਾਂਜੀ। ਤੁੰਗ ਵਾਲੀ ਮੰਡੀ ਤੋਂ।
ਉਦੋਂ ਬਈ ਢਾਈ ਸਾਲ ਪਹਿਲਾਂ ਬਈ ਬੱਕਰੀਆਂ ਹੁਣ ਤਾਂ ਮੰਡੀ 'ਚ ਨਹੀਂ ਮਿਲਦੀ ਬਈ ਚੰਗੀ ਬੱਕਰੀ, ਉਦੋਂ ਆਉਂਦੀਆਂ ਬਹੁਤ ਚੰਗੀਆਂ ਚੰਗੀਆਂ ਬੱਕਰੀਆਂ ਆਉਂਦੀਆਂ ਹੁੰਦੀਆਂ ਸੀ ਉਹ ਟਾਈਮ 'ਚ ਬਾਈ।
ਹਾਂਜੀ, ਸਾਹਮਣੇ ਦੇਖੋ।
ਹੁਣ ਤਾਂ ਬਈ ਚੰਗੀ ਬੱਕਰੀ ਜਾਂ ਤਾਂ ਕੋਈ ਵੇਚਦਾ ਨਹੀਂ ਅਤੇ ਜਾਂ ਫਿਰ ਮੇਲਿਆਂ 'ਚ ਹੀ ਆਉਂਦੀਆਂ ਬਾਈ।
ਹਾਂਜੀ ਬਾਈ।
ਉਦੋਂ ਬਾਈ ਬਹੁਤ ਵਧੀਆ ਬੱਕਰੀਆਂ ਆਉਂਦੀਆਂ ਹੁੰਦੀਆਂ ਸੀ।
ਅੱਛਾ, ਜਿਹੜਾ ਇਹ ਬੱਕਰਾ ਆਪਣਾ ਪੂਰਾ ਹੋਇਆ ਬਈ ਹਨਾ, ਇਹਦੇ ਬਾਰੇ ਦੱਸਿਓ, ਇਹਦਾ ਜਨਮ ਇੱਥੇ ਆਪਣੇ ਘਰੇ ਹੋਇਆ ਸੀਗਾ?
ਹਾਂਜੀ। ਹਾਂਜੀ ਹਾਂਜੀ ਜਦੋਂ ਸਤਾ ਇਹ ਜੀ ਪੰਜ ਅਪ੍ਰੈਲ ਨੂੰ ਜਨਮ ਹੋਇਆ ਸੀ ਜੀ ਆਪਣੇ ਘਰੇ ਬੱਕਰੇ ਦਾ ਅਤੇ ਬੱਕਰੇ ਦੀ ਭੈਣ ਦਾ।
ਹੂੰ।
ਬੱਕਰੀ ਨੇ ਬਾਈ ਜੀ ਆਪਣੇ ਦੋ ਨਗ ਦਿੱਤੇ ਸੀ ਭੈਣ ਭਾਈ।
ਅੱਛਾ ਜੀ, ਠੀਕ ਹੈ ਬਾਈ।
ਹਾਂਜੀ।
ਦੋ ਨਗ ਦਿੱਤੇ ਸੀਗੇ ਪੱਠ ਬੱਕਰਾ, ਤੇ ਇਹ ਬੱਕਰਾ ਉਸੇ ਬੱਕਰੀ ਦਾ ਹੀ ਜਨਮ ਹੈ ਜੀ।
ਹਾਂਜੀ ਹਾਂਜੀ ਪੱਠ ਬੱਕਰੀ। ਹਾਂਜੀ ਹਾਂਜੀ ਉਸੇ ਬੱਕਰੀ ਦਾ ਜੀ।
ਉਹ ਬੱਕਰੀ ਕਿੱਥੋਂ ਲਈ ਸੀ ਆਪਾਂ, ਪਤਾ ਕੋਈ ਪਿੱਛਾ ਉਹਦਾ?
ਉਹ ਉਹ ਬੱਕਰੀ ਜੀ ਮੈਂ ਪਿੱਛਾ ਪਤਾ ਕੀਤਾ ਸੀ, ਮਲੇਰਕੋਟਲੇ ਤੋਂ ਬੱਕਰੀ ਆਈ ਸੀ ਜੀ। ਵੈਸੇ ਮੈਂ ਵਪਾਰੀ ਤੋਂ ਮੁਸਤਾਕ ਤੋਂ ਬੱਕਰੀ ਲਈ ਸੀ ਅਤੇ ਪਿੱਛੋਂ ਬਾਈ ਉਹ ਮਲੇਰਕੋਟਲੇ ਤੋਂ ਬੱਕਰੀ ਆਈ ਸੀ।
ਠੀਕ ਹੈ। ਰੰਗ ਕਿਹੋ ਜਿਹਾ ਸੀ ਉਹਦਾ?
ਰੰਗ ਡੱਬੀ ਰੰਗ ਦੀ ਸੀ ਬਾਈ।
ਲਾਲ ਡੱਬੀ।
ਹਾਂ, ਲਾਲ ਡੱਬੀ।
ਠੀਕ ਹੈ।
ਅਤੇ ਬੱਚੇ ਵੀ ਬਾਈ ਲਾਲ ਡੱਬੇ ਸੀ ਦੋਵੇਂ।
ਠੀਕ ਹੈ ਬਾਈ। ਤੇ ਬਾਈ ਜਦੋਂ ਜਨਮ ਹੋਇਆ ਸੀ ਇਹ ਬੱਚੇ ਦਾ, ਉਹਦੀਆਂ ਥੋੜ੍ਹੀਆਂ ਗੱਲਾਂ ਦੱਸਿਓ ਨਾ, ਕੀ ਨਾਮ ਰੱਖਿਆ ਤੁਸੀਂ, ਕਿਵੇਂ ਪਾਲਿਆ ਸੀਗਾ?
ਹਾਂਜੀ। ਹਾਂਜੀ ਵੀਰੇ।
ਜਿਵੇਂ ਕਹਿ ਦਿੰਦੇ ਆ ਪੁੱਤਾਂ ਵਾਂਗੂ ਪਾਲਦੇ ਜਾਂ।
ਉਹਦਾ ਹਾਂ ਬਾਈ ਪੁੱਤਾਂ ਵਾਂਗੂ ਪਾਲਿਆ ਸੀ। ਜਦੋਂ ਬਾਈ ਉਹਦਾ ਜਨਮ ਹੋਇਆ ਸੀ ਉਦੋਂ ਬਾਈ ਜਿਉਣਾ ਫਿਲਮ ਆਈ ਸੀ।
ਅੱਛਾ।
ਜਿਉਣਾ ਫਿਲਮ 'ਤੇ ਉਹ ਮੈਂ ਨਾਂ ਵੈਸੇ ਇਹਦਾ ਜਿਉਣਾ ਹੀ ਰੱਖਤਾ ਸੀ ਬਾਈ ਉਦੋਂ। ਅਤੇ ਠੀਕ ਆ, ਫਿਰ ਜਿਵੇਂ ਜਿਵੇਂ ਬਾਈ ਪਿਆਰ ਇਹਦੇ ਨਾਲ ਵ ਵੱਧਦਾ ਗਿਆ, ਮੈਂ ਉਦੋਂ ਬਾਅਦ ਨਾ ਬਾਈ ਬੱਕਰੀ ਕ੍ਰੋਸ ਕਰਵਾਈ ਮੁਸਤਾਕ ਖਾਨ ਵਾਲੇ ਬੱਕਰੇ ਤੋਂ।
ਠੀਕ ਹੈ ਜੀ।
ਉਦੋਂ ਬਾਅਦ ਬਾਈ ਤਿੰਨ ਮਹੀਨਿਆਂ ਦੀ ਸੀ ਜਦੋਂ ਇਹਦੀ ਨਾ ਮਾਂ ਇਹਨਾਂ ਨੂੰ ਛੱਡ ਕੇ ਬਾਈ ਚਲੀ ਗਈ ਸੀਗੀ। ਉਹਦੇ ਬਈ ਜ਼ਹਿਰ ਵਾਲੇ ਖੇਤ 'ਚ ਨਾ ਫਿਰਦੀ ਤੇ ਕੋਈ ਚੀਜ਼ ਲੜ ਗਈ ਸੀ।
ਹੂੰ।
ਫਿਰ ਉਸ ਤੋਂ ਬਾਅਦ ਬਾਈ ਮਹੀਨਾ ਨਾ ਇਹਨਾਂ ਨੇ ਮੈਨੂੰ ਹੀ ਮਾਂ ਬਣਾ ਲਿਆ ਸੀ ਦੋਵੇਂ ਭੈਣ ਭਾ ਭਰਾਵਾਂ ਨੇ।
ਅੱਛਾ, ਤੁਸੀਂ ਪਾਲੇ ਸੀ।
ਹਾਂਜੀ ਵੀਰੇ, ਮੈਂ ਫਿਰ ਉੱਥੇ ਮੇਰਾ ਮੰਜਾ ਉੱਥੇ ਹੀ ਹੁੰਦਾ ਸੀਗਾ, ਪਹਿਲਾਂ ਪਰਲੇ ਕਮਰੇ 'ਚ ਹੁੰਦੇ ਸੀਗਾ, ਨਹੀਂ ਬਣਾਇਆ ਸੀ ਸਿਸਟਮ ਉਦੋਂ ਬਾਈ ਜੀ। ਉਦੋਂ ਨਾ ਫਿਰ ਮਹੀਨਾ ਮੈਂ ਇਹਨਾਂ ਕੋਲ ਰਿਹਾ ਅਤੇ ਉਦੋਂ ਮੈਂ ਕਿਹਾ ਨਾ ਹੁੰਦਾ ਸੀ, ਮੈਂ ਰੱਬਾ ਵੀ ਇਹ ਨਾ ਇੱਥੇ ਹੀ ਰਹਿਣਗੇ ਜਿੰਨੀ ਉਮਰ ਆ ਨਾ, ਵੀ ਇਹ ਆਪਦੀ ਇੱਥੇ ਹੀ ਕੱਢਣਗੇ, ਇੱਥੇ ਹੀ ਮੈਂ ਆਪਦੇ ਹੱਥਾਂ ਨਾਲ ਮਿੱਟੀ ਦੇਊਂਗਾ, ਵੀ ਇੱਥੇ ਮੈਂ ਵੇਚਣੀ ਨਹੀਂ, ਇਹਨਾਂ ਦਾ ਰੱਸਾ ਨਹੀਂ ਮੈਂ ਜਿਉਂਦੇ ਜੀ ਫੜਾਉਣਾ।
ਹੂੰ। ਹੂੰ।
ਅਤੇ ਫਿਰ ਵੀਰੇ ਰੱਬ ਨੇ ਵੀ ਆਪਾਂ ਨੂੰ ਨਾ ਕੋਈ ਇਹਨਾਂ 'ਚ ਘਾਟ ਨਹੀਂ ਮੈਨੂੰ ਦਿੱਤੀ ਗੀ।
ਹੂੰ। ਅੱਛਾ ਬਾਈ,
ਵੀ ਸਾਰੀ ਮੈਂ ਕਹਿੰਦਾ ਰੱਬ ਨੇ ਤੁਹਾਡੇ ਸਾਹਮਣੇ ਹੀ ਆ ਬੱਕਰਾ ਵੀਰੇ।
ਕਿਵੇਂ ਪਾਲਿਆ ਸੀ ਬਾਈ, ਕੀ ਖਵਾਉਂਦੇ ਪਿਆਉਂਦੇ ਹੁੰਦੇ ਸੀਗੇ?
ਬੱਕਰਾ ਵੀਰੇ ਆਮ ਨੋਰਮਲ ਖੁਰਾਕ ਹੀ ਸੀਗੀ ਬਾਈ ਬੱਕਰੇ ਦੀ, ਅਤੇ ਜਾਂ ਵੀਰੇ ਆਪਣੇ ਦਾਣੇ ਆ ਫੀਡ ਹੁੰਦੀ ਆ ਜਿਹੜੀ ਮਿਕਸ ਫੀਡ ਆ, ਉਹ ਪਾਉਂਦਾ ਹੁੰਦਾ ਸੀ ਬਾਈ ਮੈਂ, ਅਤੇ ਹੋਰ ਨਹੀਂ ਕੁਛ।
ਹੂੰ। ਅੱਛਾ, ਠੀਕ ਹੈ।
ਬਾਕੀ ਗਰਮੀ ਤਾਂ ਬਈ ਇਹ ਖੁਰਾਕ ਛੱਡ ਹੀ ਦਿੰਦੇ ਸੀ। ਹੁਣ ਵੀ ਬਾਈ ਇਹਨੇ ਖੁਰਾਕ ਛੱਡੀ ਸੀਗੀ ਗਰਮੀ 'ਚ ਨਾ, ਇਹਨੇ ਖੁਰਾਕ ਛੱਡ ਹੀ ਰੱਖੀ ਸੀ।
ਅੱਛਾ, ਕਿੰਨੇ ਟਾਈਮ ਦਾ ਹੋ ਗਿਆ ਸੀ ਬਾਈ ਹੁਣ ਜਦੋਂ ਪੂਰਾ ਹੋਇਆ?
ਇਹ ਵੀਰੇ ਬੱਕਰਾ ਦੋ ਸਾਲ ਅਤੇ ਛੇ ਮਹੀਨਿਆਂ ਦਾ ਹੋ ਗਿਆ ਸੀ ਅਤੇ ਪੰਜ ਅਪ੍ਰੈਲ ਨੂੰ ਇਹਨੇ ਪੂਰੇ ਤਿੰਨ ਸਾਲ ਦਾ ਹੋ ਜਾਣਾ ਸੀ ਬੱਕਰੇ।
ਅੱਛਾ, ਤੇ ਦੰਦਾਂ ਤੋਂ ਕਿਵੇਂ ਸੀ?
ਦੰਦਾਂ ਤੋਂ ਵੀਰੇ ਛਿੱਗੇ ਦੰਦ ਚੱਕੀ ਜਾਂਦਾ ਸੀ। ਹਾਂਜੀ ਹਾਂਜੀ ਹਾਂਜੀ।
ਚੱਕੀ ਜਾਂਦਾ ਸੀ। ਵੇਟ ਵੂਟ ਕਿੰਨਾ ਸੀਗਾ?
ਵੇਟ ਵੀਰੇ ਆਪਣੇ ਪਿੰਡ ਦੇ ਨਾਲ ਦੇ ਪਿੰਡ ਦਿਆਂ ਨੇ ਤੋਲਿਆ ਸੀ ਮੇਰੇ ਯਾਰ ਬੇਲੀ ਨੇ, ਇੱਕ ਕੁਆਂਟਲ ਪਚਵੰਜਾ ਕਿੱਲੋ weight ਸੀ ਬਈ ਬੱਕਰੇ, ਅਤੇ ਮੈਂ ਮੈਂ ਪੰਜਾਹ ਹੀ ਦੱਸਿਆ ਸੀਗਾ।
ਅੱਛਾ, ਡੇਢ ਕੁਆਂਟਲ ਦਾ ਸੀ ਚਾਰ ਦੰਦ ਤੇ।
ਹਾਂ ਵੀਰੇ, ਹਾਂ ਹਾਂ ਵੀਰੇ, ਚਾਰ ਦੰਦ 'ਤੇ ਸੀ।
ਤੇ ਇਹਦਾ ਬਈ ਤੁਸੀਂ ਇੱਕ ਵਾਰੀ ਉੱਥੇ ਫੂਲੇ ਵਾਲੇ ਵੀ ਲੈ ਕੇ ਗਏ ਸੀ, ਉੱਥੇ ਕੀ ਪੋਜੀਸ਼ਨ 'ਚ ਆਇਆ ਸੀ?
ਹਾਂਜੀ ਵੀਰੇ, ਫੁੱਲੇ ਵਾਲੇ ਵੀ ਲੈ ਕੇ ਗਿਆ ਸੀ ਉੱਥੇ ਵੀਰੇ। ਇਹ ਇਹਨਾਂ ਨੂੰ ਬੱਕਰੇ ਨੂੰ ਬਿਊਟੀ 'ਚ ਕੱਢਿਆ ਸੀ ਵੀਰੇ, ਮੈਂ ਸੱਤਰ ਬੱਕਰਿਆਂ 'ਚੋਂ ਪਹਿਲੇ ਸੱਤ ਬੱਕਰਿਆਂ 'ਚ ਆਇਆ ਸੀਗਾ ਵੀਰੇ।
ਅੱਛਾ, ਬਿਊਟੀ 'ਚ ਆਇਆ ਸੀਗਾ ਸੱਤਰ ਬੱਕਰਿਆਂ 'ਚੋਂ।
ਹਾਂ ਵੀਰੇ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ, ਸੋਹਣਾ ਬਹੁਤ ਸੀ ਬਾਈ।
ਬੜਾ ਸੁਨੱਖਾ ਬੜਾ ਸੀ ਹਨਾ ਬੱਕਰਾ ਬਾਈ। ਤੇ ਕੀ ਗੱਲ ਕੀ ਬਣੀ ਬਈ ਹੁਣ ਜਦੋਂ ਪੂਰਾ ਹੋਇਆ? ਤੁਸੀਂ ਉਸ ਰਾਤ ਰਿਕਾਰਡਿੰਗਾਂ ਪਾਈਆਂ ਗਰੁੱਪਾਂ 'ਚ ਹਨਾ ਰੋਂਦਿਆਂ ਨੇ, ਸਾਰੇ ਬੰਦਿਆਂ ਨੇ ਬਹੁਤ ਯਾਰ ਦੁੱਖ ਉਹਦੇ ਤੇ ਹੋਇਆ ਵੀ ਇੰਨਾ ਸੋਹਣਾ ਜਾਨਵਰ ਪੂਰਾ ਹੋਣਾ ਬਹੁਤ ਵੱਡਾ ਘਾਟਾ ਪਿਆ ਹਨਾ।
ਹਾਂਜੀ ਹਾਂਜੀ।
ਕੀ ਗੱਲ ਬਣੀ ਸੀਗੀ ਬਈ?
ਬਹੁਤ ਉਹ ਬਾਈ ਜੀ ਕਈ ਭਰਾ ਕਹਿ ਦਿੰਦੇ ਸੀ ਵੀ ਪੁੱਤ ਪੁੱਤ ਵੇਚਣੇ ਪੈ ਜਾਂਦੇ ਆ ਬਾਈ। ਉਹ ਮੈਂ ਰਿਕਾਰਡਿੰਗ ਪਾਈ ਸੀ ਵੀ ਮੈਂ ਪੁੱਤ ਬਣਾਏ ਆ ਅਤੇ ਪੁੱਤ ਪੁੱਤ ਬਣਾਇਆ ਸੀ ਅਤੇ ਪੁੱਤ ਮੈਂ ਅੱਜ ਦੱਬੀ ਜਾਂਦਾ ਬਾਈ ਮੈਂ।
ਹੂੰ। ਹੂੰ।
ਉਹ ਤਾਂ ਕਰਕੇ ਵੀਰੇ ਉਹ ਉਹ ਫਿਰ ਮੈਂ ਰਿਕਾਰਡਿੰਗਾਂ ਪਾਈਆਂ ਸੀ ਵੀ ਮੈਂ ਅੱਜ ਜੇ ਮੈਂ ਪੁੱਤ ਬਣਾਇਆ ਨਾ ਅਤੇ ਪੁੱਤ ਮੈਂ ਦੱਬੀ ਵੀ ਜਾਂਦਾ, ਅਤੇ ਜਾਂ ਕੋਈ ਭਰਾ ਕਹਿ ਦਿੰਦੇ ਹੁੰਦੇ ਆ ਵੀ ਇਹ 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 ਸ਼ੌਂਕ ਸ਼ੌਂਕ ਕਰਦੇ ਆ ਅਤੇ ਇਹ ਬਾਅਦ 'ਚ ਪੈਸੇ ਕਮਾਉਣੇ ਹੁੰਦੇ ਆ, ਵੇਚ ਦਿੰਦੇ ਆ।
ਹੂੰ।
ਪਰ ਨਹੀਂ ਬਾਈ, ਜੇ ਸ਼ੌਂਕ ਸੀਗਾ ਨਾ ਤਾਂ ਸ਼ੌਂਕ ਹੀ ਮੈਂ ਮੈਂ ਕੀਤਾ ਬਾਈ ਅਤੇ ਆਪਾਂ ਨਹੀਂ ਵੇਚਿਆ ਗਾ। ਆਪਾਂ ਜਿਉਂਦੇ ਜੀਅ ਨਹੀਂ ਕਿਸੇ ਨੂੰ ਰੱਸਾ ਫੜਾ ਸਕਦੇ ਸੀ, ਇੰਨਾ ਦਿਲ ਹੈ ਨਹੀਂ ਸੀ ਆਪਣਾ। ਜਦੋਂ ਪੁੱਤ ਹੀ ਬਣਾ ਲਿਆ ਸੀ ਅਤੇ ਆਪਾਂ ਬਾਈ ਉਹਨੂੰ ਘਰੇ ਮਿੱਟੀ ਦਿੱਤੀ ਸੀ ਅਤੇ ਆਪਣੇ ਤੋਂ ਤਾਂ ਬਾਈ ਦਿੱਤੀ ਨਹੀਂ ਗਈ ਅਤੇ ਆਪਣੇ ਬੇਲੀਆਂ ਨੇ ਹੀ ਆ ਕੇ ਉਹਨੂੰ ਮਿੱਟੀ ਦਿੱਤੀ ਸੀ ਬਾਈ।
ਹੂੰ। ਅੱਛਾ,
ਆਪਣਾ ਤਾਂ ਇੰਨਾ ਦਿਲ ਹੈ ਨਹੀਂ ਸੀ ਬਾਈ ਮਿੱਟੀ ਦੇ ਦਿੰਦੇ।
ਉਦੋਂ ਡਾਕਟਰ ਵਗੈਰਾ ਬੁਲਾਇਆ ਸੀ, ਕੀ ਗੱਲ ਕੀ ਬਣੀ ਸੀ ਬਈ ਇਹ ਦੱਸਿਓ।
ਹਾਂਜੀ ਹਾਂਜੀ ਬਾਈ, ਬੁਲਾਇਆ ਸੀ। ਆਪਣੇ ਘਰ ਦੀ ਬੱਕਰੀ ਇੱਕ ਮੀਟਿੰਗ ਹੋ ਕੇ ਗਈ ਸੀ ਬਾਈ।
ਹੂੰ।
ਬੱਕਰੀਆਂ ਮੀਟਿੰਗ ਤਾਂ ਬਹੁਤ ਆਉਂਦੀਆਂ ਸੀ ਪਰ ਨਹੀਂ ਹੁੰਦੀਆਂ ਸੀ। ਘਰ ਦੀ ਬੱਕਰੀ ਬਾਈ ਸਪੋਰਟਾਂ ਲਾ ਕੇ ਕ੍ਰੋਸ ਕਰਵਾ ਤੀ ਬਾਈ, ਕਿਉਂ ਆਪਣੇ ਘਰ ਦੀ ਬੱਕਰੀ ਸੀਗੀ ਵੀ ਮੈਂ ਮੈਂ ਵੀ ਆਪਦੇ ਬੇਲੀਆਂ ਨੂੰ ਸਰਕਲ 'ਚ ਕਹਿੰਦਾ ਹੁੰਦਾ ਸੀ ਵੀ ਬੱਚੇ ਲੈ ਲਈਏ, ਬੱਚੇ ਲੈ ਲਈਏ, ਉਮਰ ਦਾ ਪਤਾ ਨਹੀਂ ਹੁੰਦਾ ਗਾ ਵੀ ਜ਼ਿੰਦਗੀ ਕਦੋਂ ਹੋ ਜਾਣੀ। ਉਹੀ ਗੱਲ ਬਾਈ, ਤਿੰਨ ਬੱਕਰੀਆਂ ਹੀ ਉੱਥੋਂ ਕ੍ਰੋਸ ਹੋਈਆਂ ਸੀ ਅਤੇ ਉਦੋਂ ਬਾਈ ਬਸ ਘੰਟਾ ਕੁ ਹੋਇਆ ਸੀ ਬੱਕਰੀ ਲਾਈ ਨੂੰ, ਵਧੀਆ ਸਹੀ ਸੀ ਬਾਈ।
ਹੂੰ। ਅੱਛਾ।
ਇੱਕਦਮ ਬਾਈ ਦਿਲ ਦੀ ਧੜਕਣ ਵੱਧ ਗਈ ਅਤੇ ਬਾਈ ਡਾਟ ਪੈਣ ਲੱਗ ਗਏ ਸੀ ਉਹਦੇ। ਫਿਰ ਡਾਕਟਰ ਸਾਹਿਬ ਵੀ ਆਏ ਸੀਗੇ ਅਤੇ ਉਦੋਂ ਫਿਰ ਨਾੜ 'ਚ ਟੀਕਾ ਵੀ ਲਾਇਆ ਸੀਗਾ ਅਤੇ ਵੀ ਇਹਦੀ ਧੜਕਣ ਰੁਕੇ ਅਤੇ ਇੱਕ ਟੀਕਾ ਹੋਰ ਲਾਇਆ ਸੀ।
ਹੂੰ।
ਅਤੇ ਪਰ ਬਾਈ ਜਦੋਂ ਐਂਡ ਤੱਕ ਬਾਈ ਬੈਠਾ ਰਿਹਾ, ਇਹਨੇ ਇਹਨੇ ਸਿਰ ਨਹੀਂ ਸਿੱਟਿਆ ਬੱਕਰੇ ਨੇ, ਵੀ ਇੰਨੀ ਆਪਦੀ ਅਣਖ ਜਾਨ 'ਚ ਸੀ ਰੱਖਦਾ ਸੀ।
ਅੱਛਾ। ਜਾਨ 'ਚ ਸੀਗਾ।
ਪਰ ਥੋੜ੍ਹਾ ਜਿਹਾ ਕੇਰਾਂ ਸਿੱਟਣ ਲੱਗਾ ਜਦੋਂ ਬਾਈ ਅਖੀਰਲੇ ਸਾਹ ਜਦੋਂ ਹੁਣੇ ਹੁਣ ਮੈਂ ਮੈਂ ਹਿੱਕ ਨਾਲ ਲਾ ਲਿਆ, ਲਾ ਕੇ ਬਾਈ ਮੈਂ ਇਹਨੂੰ ਪਲੂਸਣ ਲੱਗਾ ਵੀ ਜਿਉਣੇ ਨਹੀਂ ਨਹੀਂ ਜੱਗ ਜਿਉਣਾ ਕਹਿੰਦਾ ਹੁੰਦਾ ਸੀ ਵੀ ਜੱਗ 'ਤੇ ਜਿਉਂਦਾ ਰਵੇ ਯਾਰ, ਵੀ ਆਪਾਂ ਨੂੰ ਬਾਈ ਮੈਨੂੰ ਉਹਨੇ ਨਾ ਲੋਕ ਜਿਹੜੇ ਬੰਦਿਆਂ ਨੂੰ ਤਰਸਦੇ ਹੁੰਦੇ ਸੀ ਨਾ ਬਾਈ ਵੀ ਸਾਨੂੰ ਉਹ ਬੰਦਾ ਫੋਨ ਕਰੇ ਬਾਈ, ਉਹ ਜਿਉਣੇ ਨੇ ਬਾਈ ਉਹ ਮੈਨੂੰ ਫੋਨ ਆਉਣ ਲਾਤੇ ਸੀਗੇ ਅਤੇ ਸਿੱਧਾ ਬਾਈ ਲੋਕੇਸ਼ਨ ਕਹਿੰਦੇ ਸੀ ਤੂੰ ਲੋਕੇਸ਼ਨ ਪਾ ਦੇ ਵੀ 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 ਦੇ ਬੱਕਰਾ।
ਹੂੰ। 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 ਮੰਗ ਮੰਗਦੇ ਹੁੰਦੇ ਸੀ ਵਪਾਰੀ?
ਮੰਗਦੇ ਸੀ ਬਾਈ, ਹਾਂ ਮੰਗਦੇ ਸੀ। ਮੈਂ ਕਿਹਾ ਬਾਈ ਪੁੱਤ ਬਣਾਇਆ ਵੀ ਨਹੀਂ ਇਹਦੇ ਬੱਚੇ ਦੇ ਦੂੰ, ਪਰ ਇਹ ਨਹੀਂ ਬਾਈ ਮੈਂ ਦੇ ਸਕਦਾ ਗਾ। ਫਿਰ ਉਸ ਤੋਂ ਬਾਅਦ ਬਾਈ ਉਹ ਹਿੱਕ ਨਾਲ ਹੀ ਲੱਗਿਆ ਰਹਿ ਗਿਆ ਬਾਈ ਮੇਰੇ।
ਹੂੰ। ਇੱਕ ਨਾਲ ਹੀ ਪੂਰਾ ਹੋ ਇੱਥੇ ਹੀ ਸੀਗਾ ਬਾਈ?
ਹਾਂ, ਇੱਕ ਨਾਲ ਹੀ ਪੂਰਾ ਹੋ ਗਿਆ। ਹਾਂ ਬਾਈ ਇੱਥੇ ਹੀ ਸੀਗਾ, ਬਸ ਮੈਂ ਅੱਜ ਹੀ ਬਾਈ ਵੜਿਆ ਕਮਰੇ 'ਚ, ਮੇਰਾ ਦਿਲ ਨਹੀਂ ਵਗਿਆ ਬਾਈ ਆਉਣ ਦਾ।
ਹੂੰ। ਤੇ ਇਹ ਬਾਈ ਜਗ੍ਹਾ ਸੀ ਨਾ ਜਿੱਥੇ ਬੱਕਰਾ ਰਹਿੰਦਾ ਸੀਗਾ।
ਹਾਂ, ਇੱਥੇ ਹੀ ਰਹਿੰਦਾ ਸੀ ਹਾਂ।
ਬੜੀਆਂ ਗੱਲਾਂ ਵੀ ਹੁੰਦੀਆਂ ਹਨਾ, ਜਿਵੇਂ ਤੁਸੀਂ ਦੱਸੀ ਜਾਂਦੇ ਸੀਗੇ ਵੀ ਲੋਕ ਕਹਿੰਦੇ ਯਾਰ ਦਵਾਈਆਂ ਲੱਗੀਆਂ ਸੀ, ਸਟੀਰੋਇਡ ਇਹਦੇ ਲੱਗੇ ਸੀਗੇ, ਇਹੋ ਜਿਹੀਆਂ ਗੱਲਾਂ ਵੀ ਬੜੀਆਂ ਹੁੰਦੀਆਂ।
ਹਾਂਜੀ ਬਾਈ। ਹੂੰ।
ਜਾਂ ਤੁਸੀਂ ਦੱਸਦੇ ਸੀ ਜਿਵੇਂ ਲੋਕ ਕਹਿੰਦੇ ਵੀ ਐਂ ਪਾਲਣਾ ਸੀ, ਵੀ ਸਲਾਹਾਂ ਵੀ ਬੜੀਆਂ ਦਿੰਦੇ ਹੈਗੇ।
ਹਾਂ ਵੀਰੇ, ਸਲਾਹਾਂ ਇਹ ਦਿੰਦੇ ਸੀ ਬਾਈ, ਕੁਛ ਬੰਦੇ ਨਾ ਪੋਸਟਾਂ ਪਾਉਂਦੇ ਹੁੰਦੇ ਆ ਵੀ ਬੱਕਰੇ 'ਤੇ ਵੀ ਬੱਕਰੇ ਨੂੰ ਐਂ ਤਿਆਰ ਕਰਨਾ ਪੈਂਦਾ, ਐਂ ਤਿਆਰ ਕਰਨਾ ਪੈਂਦਾ ਬਾਈ। ਉਹ ਗੱਲ 'ਤੇ ਆਪਾਂ ਬਈ ਕਮੈਂਟ ਕੀਤਾ ਸੀ ਉਹ ਬੰਦੇ 'ਤੇ, ਆਪਾਂ ਕਿਹਾ ਸੀ ਬਾਈ ਬੱਕਰਾ ਬਾਹਲਾ ਨਹੀਂ ਕੁਛ ਕਰਨਾ ਪੈਂਦਾ, ਬੱਕਰੇ ਦੀ ਰੂਹ ਖੁਸ਼ ਰਵੇ ਜਿਹਨੇ ਤਿਆਰ ਹੋਣਾ ਹੁੰਦਾ, ਢਿੱਲਾ ਮੱਸਾ ਨਾ ਪਵੇ, ਘਾਹ ਪੱਤੇ ਖਾ ਕੇ ਬੱਕਰਾ ਪਾਈਆ ਦਾਣੇ ਖਾ ਕੇ ਜਿਹਨੇ ਬਣਨਾ ਹੁੰਦਾ ਬਾਈ ਬਣ ਜਾਣਾ ਹੁੰਦਾ, ਜਿਹਨੇ ਨਹੀਂ ਬਣਨਾ ਹੁੰਦਾ ਬਾਈ ਡਰੰਮ 'ਤੇ ਬੰਨਿਆ ਰਵੇ, ਬੱਕਰਾ ਨਹੀਂ ਬਣਨਾ ਹੁੰਦਾ।
ਹੂੰ।
ਆਪਾਂ ਇਹ ਗੱਲ ਕਰ ਕੀਤੀ ਸੀਗੀ ਅਤੇ ਉਹ ਬਾਈ ਉਹ ਬ ਬੰਦਿਆਂ ਨੂੰ ਲੱਗਿਆ ਗੁੱਸਾ ਅਤੇ ਉਹਨਾਂ ਨੇ ਮੈਨੂੰ ਕਿਹਾ ਸੀ ਕੁਛ ਦਿਨ ਪਹਿਲਾਂ ਹੀ ਬਾਈ, ਜਦੋਂ ਵਾਪਸ ਜਿਉਣਾ ਪੂਰਾ ਹੋਇਆ ਮੇਰਾ, ਉਹ ਕਹਿੰਦੇ ਨਾ ਤੂੰ ਆਪਦੇ ਬੱਕਰੇ ਦੀ ਸਹੁੰ ਪਾ, ਕਹਿੰਦੇ ਬਈ ਵੀ ਜੇ ਤੂੰ ਇਹਨੂੰ ਦੁੱਧ ਨਹੀਂ ਪਿਆਇਆ, ਮੱਖਣ ਨਹੀਂ ਖਵਾਇਆ, ਲੱਸੀਆਂ ਨਹੀਂ ਪਿਆਈਆਂ, ਵੀ ਤੂੰ ਇਹਨੂੰ ਦਾਣਾ ਨਹੀਂ ਪਾਇਆ।
ਹੂੰ। ਹੂੰ।
ਦਾਣਾ ਪਾਇਆ ਜ਼ਰੂਰ ਬਾਈ, ਰੂਹ ਖੁਸ਼ ਰਵੇ ਬੱਕਰੇ ਦੀ।
ਉਹਦਾ ਬਈ ਪਾਉਣਾ ਹੀ ਹੁੰਦਾ ਯਾਰ।
ਹਾਂ ਬਾਈ, ਪਾਈਆ ਕੁ ਦਾਣਾ ਖਾਣਾ, ਅੱਧਾ ਕਿੱਲੋ ਖਾਣਾ, ਉਹ ਮਾਘ 'ਚ ਬਾਈ ਇਹਨੇ ਕਿੱਲੋ ਕਿੱਲੋ ਸਵਾ ਕਿੱਲੋ ਦਾਣਾ ਚੱਕ ਲੈਣਾ। ਗਰਮੀ ਤਾਂ ਬਾਈ ਵੈਸੇ ਹੀ ਵਰਤ ਹੀ ਰੱਖ ਲਿਆ ਸੀ, ਖਾਂਦਾ ਹੀ ਨਹੀਂ ਸੀ ਕੁਛ ਬਾਈ, ਗਰਮ ਬਾਹਲਾ ਸੀ, ਨਹੀਂ ਖਾਂਦਾ ਸੀ।
ਅੱਛਾ।
ਬਸ ਦੋ ਚਾਰ ਆਹ ਬਾਈ ਆਹ ਰੱਸਾ ਟੰਗਿਆ ਪਿਆ ਉਵੇਂ ਰਹਿ ਗਿਆ, ਇੱਥੇ ਪੱਤੇ ਲਮਕਾ ਦਿੰਦਾ ਸੀ। ਅਤੇ ਖੁਰਨੀ 'ਚ ਤਾਂ ਬਾਈ ਖਾਂਦਾ ਹੀ ਨਹੀਂ ਸੀਗਾ, ਆਹ ਭਰੀ ਪਈ ਆ ਪੱਤੇ ਨਾਲ, ਇਹ 'ਤੇ ਬਸ ਪੱਤੇ ਖਾ ਲੈਣੇ ਬਾਈ ਉਹਨੇ।
ਅੱਛਾ। ਹੂੰ।
ਅਤੇ ਇੱਕ ਕੁਇੰਟਲ ਤੀਹ ਪੈਂਤੀ ਕਿੱਲੋ ਬਾਈ ਭੁੱਖਾ ਹੀ ਵਜਨ ਚੱਕੀ ਫਿਰਦਾ ਸੀਗਾ ਬੱਕਰਾ, ਉਹ ਟੁੱਟਿਆ ਨਹੀਂ ਸੀ ਵਜਨ।
ਅੱਛਾ। ਪਿੱਛੋਂ ਉਹਦਾ ਪਿਛੋਕੜ ਹੀ ਇੰਨਾ ਵਧੀਆ ਸੀ।
ਹਾਂ, ਪਿਛੋਕੜ ਹੀ ਇੰਨਾ ਵਧੀਆ ਸੀਗਾ ਬਾਈ, ਪਤਾ ਨਹੀਂ ਕਿਹੜੀ ਲੈਣ ਸੀ ਰੱਬ ਜਾਣੇ। ਅਤੇ ਬਾਈ ਇੰਨ- ਇੰਨਾ ਚੌੜਾ ਸੀਗਾ ਉੱਤੋਂ ਬਾਈ ਵੀ ਬੱਕਰਾ।
ਹੂੰ। ਹੂੰ
ਤੇ ਉਹ ਬਾਈ ਕਹਿੰਦੇ ਹੁੰਦੇ ਸੀ। ਬਾਕੀ ਮੈਂ ਬਾਈ ਸਾਰਿਆਂ ਭਰਾਵਾਂ ਨੂੰ ਕਹਿਣਾ, ਮੈਂ ਮੈਂ ਬਾਈ ਗੁਰਸਿੱਖ ਹਾਂ, ਹੁਣ ਮੈਂ ਕੇਸ ਰੱਖਿਆ ਦਸ ਮਹੀਨੇ ਹੋ ਗਏ, ਵੀ ਮੈਂ ਜੇ ਕੋਈ ਛੇੜਛਾੜ ਕੀਤੀ ਹੋਵੇ ਜਾਂ ਮੈਂ ਬਾਹਲਾ ਦਾਣਾ ਤੁੰਨਿਆ ਹੋਵੇ ਬੱਕਰੇ ਨੂੰ, ਕੋਈ ਮੈਂ ਉਹਦੇ ਆਪ ਟੀਕੇ ਟੱਲੇ ਲਾਏ ਹੁਣ, ਕੋਈ ਵੀ ਅਗਲਾ ਗਲਤ ਅਫਵਾਹ ਫਿਰੇ ਬਈ, ਮੈਂ ਮੇਰੀ ਆ ਦਸਤਾਰ ਤੋਂ ਉੱਤੇ ਬਈ ਕੋਈ ਚੀਜ਼ ਨਹੀਂ ਗੀ, ਠੀਕ ਆ ਬਈ।
ਹੂੰ ਹੂੰ
ਮੈਨੂੰ ਤਾਂ ਇਹ ਜਾਨ ਤੋਂ ਵੀ ਪਿਆਰੀ ਆ ਤੇ ਮੈਂ ਬਈ ਆਪਦੇ ਸਿਰ 'ਤੇ ਹੱਥ ਰੱਖ ਕੇ ਕਹਿਣਾ, ਜੇ ਮੈਂ ਬੱਕਰੇ ਨਾਲ ਛੇੜਛਾੜ ਕੀਤੀ ਹੋਵੇ ਤੇ ਮੈਂ ਕੈਲਸ਼ੀਅਮ ਮਿਨਰਲ ਵਿਟਾਮਿਨ ਵਟੂਮਨ ਦਿੱਤੇ ਹੋਣ, ਅੱਗ ਸੁਭਾਅ ਬਈ ਮੈਂ ਨਹੀਂ ਦਿੱਤੀ ਗੀ, ਠੀਕ ਆ।
ਹੂੰ
ਉਹ ਮੈਨੂੰ ਕਹਿੰਦੇ ਸੀ ਤੂੰ ਸਹੁੰ ਪਾ ਲੈ ਬਾਈ, ਉਹ ਤਾਂ ਰਿਹਾ ਨਹੀਂ। ਤੇ ਮੈਂ ਬਾਈ ਆਪਦੇ ਸਿਰ ਦੀ ਆ ਕੇਸਾਂ ਦੀ ਪੱਗ ਦੀ ਸਹੁੰ ਖਾਨਾ, ਜੇ ਮੈਂ ਉਹਨੂੰ ਮੈਂ ਨਜਾਇਜ਼ ਬੱਕਰੇ ਨੂੰ ਧੱਕਿਆ ਹੋਵੇ, ਜੇ ਉਹ ਆਪ ਬਣਿਆ ਜਾਂ ਮੇਰੇ ਕਰਮਾਂ ਨੂੰ ਬਣਿਆ ਜਾਂ ਉਹਦੇ ਨਾਲ ਮੋਹ ਪਿਆਰ ਇੰਨਾ ਸੀ ਬਾਈ, ਰੱਬ ਨੇ ਨਾ ਮੈਂ ਕਮੀ ਨਹੀਂ ਛੱਡੀ ਸੀਗੀ, ਕੋਈ ਕਮੀ ਨਹੀਂ ਛੱਡੀ ਸੀ, ਕੋਈ ਨਫੇ ਨਫਾ ਨੁਕਸਾਨ ਤਾਂ ਮੈਨੂੰ ਹੈ ਹੀ ਨਹੀਂ ਸੀ।
ਲਗਾ ਹੀ ਇੰਨਾ ਸੀ, ਹੱਥ ਫੇਰੀ ਬਹੁਤ। ਹੂੰ
ਮੈਂ ਜਦੋਂ ਬਈ ਮੇਰੇ ਨਾਲ ਮੇਰੇ ਸੀਗਾ ਬਾਹਾਂ 'ਚ ਸੀ, ਮੈਂ ਤਾਂ ਹੱਥ ਬੰਨ੍ਹ ਕੇ ਵੀ ਰੱਬ ਨੂੰ ਕਿਹਾ ਸੀ ਵੀ ਰੱਬਾ ਚਾਰ ਸਾਲ ਮੇਰੀ ਉਮਰ ਘਟਾ ਦੇ, ਇਹਨੂੰ ਤੇਰੇ ਘਰੇ ਘਾਟਾ ਨਹੀਂ ਗਾ, ਵੀ ਤੇਰੇ ਘਰੇ ਕਿਸ ਚੀਜ਼ ਦਾ ਘਾਟਾ, ਵੀ ਇਹਨੂੰ ਤੂੰ ਉਮਰ ਦੇ ਦੇ।
ਹੂੰ ਹੂੰ
ਪਰ ਬਈ ਨਹੀਂ, ਰੱਬ ਨੇ ਨਹੀਂ ਮਨਜ਼ੂਰ ਸੀ, ਲੈ ਗਿਆ।
ਘਟੀ ਸੀ ਬਈ ਉਹਦੀ।
ਤੇ ਬਾਈ ਸਵਾ ਮਹੀਨਾ ਪਹਿਲਾਂ ਇਹਦੀ ਮੈਂ ਭੈਣ ਵੀ ਤੋਰ ਕੇ ਹਟਿਆ ਬਾਈ, ਉਹ ਤਾਂ ਔਖਾ ਸੌਖਾ ਬਾਈ ਦੁੱਖ ਜਰ ਲਿਆ, ਫਿਰ ਇਹ ਬਾਈ ਜਰਿਆ ਨਹੀਂ ਗਿਆ ਯਾਰ।
ਭੈਣ ਨੂੰ ਕਿਹਦੇ ਨਾਲ ਗੱਲ ਹੋ ਗਈ ਸੀ?
ਉਹ ਵੀਰੇ ਉਹਨੂੰ ਹਾਰਟ ਅਟੈਕ ਹੀ ਆ ਗਿਆ ਬਾਈ ਉਹਨੂੰ, ਪੱਠ ਨੂੰ ਬਾਈ।
ਅੱਛਾ।
ਇਹ ਦੋ ਮਹੀਨੇ ਤੇ ਚਾਰ ਦੋ ਸਾਲ ਸਾਢੇ ਚਾਰ ਮਹੀਨੇ ਉਮਰ ਸੀ ਬਾਈ, ਉਹਨੂੰ ਹਾਰਟ ਅਟੈਕ ਆ ਗਿਆ।
ਹੂੰ ਬਈ ਇਸ ਕੰਮ ਦੇ ਵਿੱਚ ਜਿਵੇਂ ਆਪਾਂ ਸਾਰੇ ਦੇਖਦੇ ਹਾਂ, ਬੰਦਾ ਕਿਸੇ ਨਾ ਕਿਸੇ ਨਾਲ ਜੁੜਿਆ ਹੁੰਦਾ ਹਨਾ, ਉਸਤਾਦ ਹੁੰਦਾ ਆਪਣਾ ਕੋਈ।
ਹਾਂਜੀ ਬਾਈ, ਹਾਂਜੀ ਹਾਂਜੀ ਵੀਰੇ।
ਇਹ ਕੰਮ 'ਚ ਫਿਰ ਤੁਸੀਂ ਕਿਸੇ ਤੋਂ ਗਾਈਡੈਂਸ ਵੀ ਲੈਂਦੇ ਹੋ ਕਿ ਆਪਦੇ ਆਪ ਹੀ ਪਾ ਲਿਆ ਸੀਗਾ?
ਨਹੀਂ ਨਹੀਂ ਵੀਰੇ, ਮੇਰਾ ਕੋਈ ਉਸਤਾਦ ਨਹੀਂ ਗਾ। ਵਿੱਚ ਲੋਕਾਂ ਨੇ ਗੱਲਾਂ ਬਹੁਤ ਬਣਾਈਆਂ, ਇਹਦਾ ਫਲਾਨਾ ਉਸਤਾਦ ਆ, ਧਿਉਂਕਾ ਉਸਤਾਦ ਆ।
ਹੂੰ
ਬਾਈ ਮੇਰਾ ਕੋਈ ਉਸਤਾਦ ਨਹੀਂ, ਇਹ ਮੈਂ ਆਪ ਪਾਲਿਆ ਸੀ ਬਾਈ ਅਤੇ ਢਿੱਲ ਮਿਸ ਹੁੰਦੀ ਸੀ ਬਾਈ, ਮੈਂ ਆਪ ਟਰੀਟਮੈਂਟ ਕੀਤਾ ਸੀਗਾ।
ਹੂੰ
ਕੋਈ ਆਪਾਂ ਕਿਸੇ ਤੋਂ ਕੋਈ ਨਹੀਂ ਗਾਈਡਨੈਸ ਲਈ ਸੀ ਵੀ ਇਹ ਕਿਵੇਂ ਕਰੀਏ, ਜਾਂ ਡਾਕਟਰ ਸਾਹਿਬ ਆ ਜਾਂਦੇ ਸੀ ਜਾਂ ਮੈਂ ਪਹਿਲਾਂ ਬਾਈ ਦੋ ਕੁ ਮਹੀਨੇ ਬਿਮਾਰ ਹੋ ਕੇ ਹਟਿਆ, ਇਹਦੇ ਅੰਦਰ ਇਨਫੈਕਸ਼ਨ ਹੋ ਗਈ ਸੀਗੀ ਅਤੇ ਇਹਨੂੰ ਬੰਨ ਪੈ ਗਿਆ ਸੀਗਾ ਇਨਫੈਕਸ਼ਨ ਅਤੇ ਰੇਸ਼ਾ ਆਉਣ ਲੱਗ ਗਿਆ ਸੀ ਇਹਦੇ ਬਾਈ ਹਿੰਗਣ ਵਾਲੇ ਥਾਂ, ਤਾਂ ਵੀ ਬਾਈ ਮੈਂ ਇਹਨੂੰ ਸੈੱਟ ਕੀਤਾ ਸੀਗਾ। ਅਤੇ ਹੁਣ ਤਾਂ ਬਾਈ ਰੱਬ ਵੈਸੇ ਇਹਨੂੰ ਖੋਹ ਕੇ ਲੈ ਖੋਹ ਕੇ ਲੈ ਗਿਆ।
ਹੂੰ ਹੁਣ ਤਾਂ ਇੱਕਦਮ ਹੀ ਗੱਲ ਬਣ ਗਈ ਹਨਾ।
ਬਾਕੀ ਬਾਈ ਮੇਰਾ ਇਹ ਇਹ ਕੰਮ 'ਚ ਕੋਈ ਉਸਤਾਦ ਨਹੀਂ ਸੀਗਾ ਬਾਈ। ਹਾਂ ਮੇਰੇ ਹੋਰ ਗੱਲ ਆ, ਜੇ ਉਸਤਾਦ ਜਿਹੜਾ ਗੁਰੂ ਹੁੰਦਾ ਧਾਰਨਾ ਕੋਈ ਬੁਰੀ ਗੱਲ ਨਹੀਂ ਗੀ ਬਈ ਬਈ ਜੇ ਕੋਈ ਕਿਸੇ ਨੂੰ ਰੋਟੀ ਪਾਵੇ ਗੁਣ ਦਿੰਦਾ ਚੰਗੀ ਗੱਲ ਆ, ਪਰ ਬਾਈ ਜੇ ਹੋਵੇ ਤਾਂ ਤਾਂ ਕਹੀਏ, ਤੇ ਹੁਣ ਲੋਕ ਕਹੀ ਜਾਂਦੇ ਆ ਤੇ ਇਹਦਾ ਫਲਾਨਾ ਉਸਤਾਦ ਸੀ, ਬਾਈ ਮੇਰਾ ਕੋਈ ਉਸਤਾਦ ਨਹੀਂ।
ਠੀਕ ਹੈ ਬਈ। ਹੂੰ ਹੂੰ ਬਾਹਰੋਂ ਵੀ ਦਿਖਾ ਦੇ ਬਾਈ ਇੱਥੇ ਹਨਾ, ਆਹ ਜਗ੍ਹਾ ਸੀਗੀ ਬਾਈ ਨੇ ਜਿੱਥੇ ਇਹਨੂੰ ਦੱਬਿਆ ਹੈਗਾ।
ਹੂੰ ਇੱਥੇ ਦੇਖੋ।
ਤੇ ਆਪਾਂ ਵੀ ਬਾਈ ਆਏ ਆ ਬਾਈ ਕੋਲੇ, ਬਾਈ ਨੇ ਜਦੋਂ ਕੱਲ ਪਰਸੋਂ ਫੋਨ ਕੀਤਾ ਹਨਾ, ਤੇ ਇਹੀ ਬਾਈ ਸ਼ੌਂਕ ਆ ਹਨਾ, ਇਹਨੂੰ ਇਸੇ ਤਰ੍ਹਾਂ ਰੱਖਿਓ।
ਹਾਂ ਵੀਰੇ, ਹਾਂਜੀ ਬਾਈ,
ਜੇ ਅੱਜ ਪ੍ਰਮਾਤਮਾ ਲੈ ਕੇ ਗਿਆ ਤਾਂ ਕੱਲ ਨੂੰ ਕੋਈ ਦੇਊਗਾ ਵੀ ਹਨਾ।
ਹਾਂ ਵੀਰੇ, ਹਾਂਜੀ ਹਾਂਜੀ ਬਾਈ।
ਬਾਈ ਦੇ ਘਰੇ ਇੱਕ ਪੱਠ ਫਿਰਦੀ ਆ, ਬਹੁਤ ਸੋਹਣੀ ਪੱਠ ਆ, ਲਾਲ ਡੱਬੀ।
ਤੇ ਉਹ ਕਿਹੜੇ ਬੱਕਰੇ ਦੀ ਆ ਬਾਈ?
ਉਹ ਬਾਈ ਇਹਦੀ ਭੈਣ ਦੀ ਆ, ਇਹਦੀ ਭਾਣਜੀ ਹੋ ਗਈ।
ਇਹਦੀ ਭਾਣਜੀ ਹੈ।
ਹਾਂ, ਇਹਦੇ ਭੈਣ ਭੈਣ ਦੀ ਪੱਠ ਹੋ ਗਈ, ਉਹਦੀ ਧੀ ਆ।
ਠੀਕ ਹੈ ਬਾਈ। ਤੇ ਬਾਈ ਦਾ ਸ਼ੌਂਕ ਇਸੇ ਤਰ੍ਹਾਂ ਰਹੇ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ।
ਹਾਂਜੀ ਬਾਈ।
ਜਿਵੇਂ ਇਹ ਬੱਕਰਾ ਆਇਆ ਸੀਗਾ, ਇਸੇ ਤਰ੍ਹਾਂ ਕੋਈ ਚੰਗਾ ਜਾਨਵਰ ਬਾਈ ਹੋਰ ਲੈ ਕੇ ਆਇਓ, ਪਾਲਿਓ ਹਨਾ ਰੀਝ ਨਾਲ।
ਹਾਂਜੀ ਬਾਈ। ਇੱਕ ਗੱਲ ਬਾਈ ਜੀ ਹੋਰ ਮੈਂ ਕਰਦਾ, ਮੈਨੂੰ ਨਾ ਬਹੁਤ ਭਰਾਵਾਂ ਨੇ ਫੋਨ ਕੀਤੇ, ਮੈਨੂੰ ਕਹਿੰਦੇ ਸੀ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਬਾਈ ਬੱਚਾ ਲਾਇਆ ਦਿਲ ਨਾਲ ਸਿੱਟ ਵੀ ਸਾਡੇ ਤੋਂ ਬੱਚਾ।
ਹੂੰ ਹੂੰ
ਕੁਛ ਬਾਈ ਮੈਨੂੰ ਪਰਸਨਲ WhatsApp 'ਤੇ ਨਾ ਆਪਦੀਆਂ ਵੀਡੀਓ ਸ਼ੇਅਰ ਕੀਤੀਆਂ ਉਹ ਬੰਦਿਆਂ ਨੇ ਵੀ ਬੱਕਰੀ ਪਾਲਣ ਕਿਵੇਂ ਕਰਨਾ ਚਾਹੀਦਾ, ਵੀ ਕਿਵੇਂ ਇਹਨੂੰ ਵੀ ਕਰਨਾ ਚਾਹੀਦਾ, ਵੀ ਕੀ ਜਾਣਕਾਰੀ।
ਹੂੰ
ਬਾਈ ਮੈਨੂੰ ਰੱਬ ਨੇ ਕੋਈ ਲੁਕੋ ਕੇ ਨਹੀਂ ਰੱਖਿਆ ਗਾ। ਮੈਨੂੰ ਮੈਨੂੰ ਬਾਈ ਮੈਂ ਕੀ ਬਈ ਪੈਸੇ, ਮੈਨੂੰ ਐ ਨਹੀਂ ਵੀ ਮੈਂ ਪੈਸੇ ਵੱਟ ਕੇ ਜੇਬ 'ਚ ਪਾਵਾਂ। ਮੈਨੂੰ ਬਾਈ ਜਦੋਂ ਇੰਨੇ ਬੰਦਿਆਂ ਦੇ ਫੋਨ ਆ ਗਏ, ਇੰਨੀ ਮੈਂ ਕੀਮਤ ਤੁਹਾਨੂੰ ਦੱਸ ਨਹੀਂ ਸਕਦਾ ਵੀ ਇਹ ਬੱਕਰੇ ਦੀ ਲੱਗ ਗਈ, ਅਤੇ ਵੀ ਮੈਨੂੰ ਜੋ ਸਿੱਧਾ ਹੀ ਮੈਨੂੰ ਕਹਿੰਦੇ ਸੀ ਲੋਕੇਸ਼ਨ ਪਾ ਦੇ, ਅਤੇ ਬਾਈ ਫਿਰ ਮੈਂ ਮੈਨੂੰ ਕਿਉਂ ਕਹਿੰਦੇ ਆ ਵੀ ਇਹ ਕਾਮਯਾਬ ਨਹੀਂ ਸੀ।
ਹੂੰ ਹੂੰ
ਮੈਂ ਬਾਈ ਅੱਜ ਦੇ ਟਾਈਮ 'ਚ ਆਪਦੇ ਆਪ ਨੂੰ ਮੈਂ ਕਾਮਯਾਬ ਮੰਨਦਾ ਵੀ ਮੈਂ ਬਹੁਤ ਕਾਮਯਾਬ ਸੀ।
ਹੂੰ
ਚਲੋ ਰੱਬ ਦੀ ਮਰਜ਼ੀ, ਸਾਹ ਸੀਗੇ ਲੈ ਗਿਆ, ਮੈਂ ਸੇਵਾ ਕਰ ਲਈ, ਪਰ ਮੈਨੂੰ ਹੁਣ ਐਵੇਂ ਪਰਸਨਲ ਤੌਰ 'ਤੇ ਪਾਉਂਦੇ ਆ ਵੀ ਵੀ ਐਵੇਂ ਕਰਕੇ ਬੱਕਰੀ ਐਵੇਂ ਕਾਮਯਾਬ ਹੋਣੀ ਚਾਹੀਦੀ ਆ ਐਵੇਂ।
ਹੂੰ
ਬਈ ਆਪਣੇ ਤੋਂ ਕੁਛ ਲੁਕੋ ਨਹੀਂ ਰੱਬ ਨੇ ਰੱਖਿਆ। ਬਈ ਮੈਂ ਅੱਜ ਦੇ ਟਾਈਮ ਕਾਮਯਾਬ ਸੀਗਾ, ਜ਼ਰੂਰੀ ਨਹੀਂ ਵੀ ਮੈਂ ਪੈਸੇ ਵੱਟ ਕੇ ਜੇਬ 'ਚ ਪਾਵਾਂ ਕਾਮਯਾਬੀ ਫੇਰ ਆਊਗੀ। ਬਈ ਕਾਮਯਾਬ ਸੀ। ਆਹ ਵਾੜੀ 'ਚ ਖੜ੍ਹੇ ਨੇ ਬਾਈ, ਦੁਨੀਆ ਹਿਲਾਤੀ ਸੀਗਾ, ਕਿਹੜੇ ਕੋਨੇ ਤੋਂ ਫੋਨ ਨਹੀਂ ਆਏ ਸੀਗੇ। ਆਹ ਵਾੜੀ 'ਚ ਖੜ੍ਹੇ ਨੇ ਬਾਈ, ਆਪਦੇ ਇੱਥੇ ਕਮਰੇ 'ਚ ਖੜ੍ਹੇ ਨੇ, ਹਿਲਾਤੀ ਸੀ ਦੁਨੀਆ।
ਹੂੰ ਸਹੀ ਆ ਬਈ ਹਨਾ।
ਹਾਂਜੀ
ਤੇ ਇਧਰ ਬਾਈ ਖੜਾ ਨਾਲ, ਬਾਈ ਦਾ ਦੋਸਤ ਆ, ਇਹਨੂੰ ਵੀ ਬਾਈ ਨੇ ਸ਼ੌਂਕ ਕਰਾਇਆ ਇਸ ਬਾਈ ਨੂੰ ਵੀ। ਬਾਈ ਪਹਿਲਾਂ ਕੀ ਕੰਮ ਕਰਦੇ ਸੀਗੇ ਇਹ?
ਇਹ ਬਾਈ ਜੀ ਹਾਂਜੀ ਦੱਸ ਦੇ।
ਬਾਈ ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ ਮੇਰਾ ਕੰਮ ਹੈ ਬਿਜਲੀ ਦਾ, ਜਾਣੀ ਕਿ ਮੈਂ ਬਿਜਲੀ ਦਾ ਕੰਮ ਕਰਦਾ, ਥ੍ਰੀ ਫੇਸ ਮੋਟਰਾਂ ਬੰਨ੍ਹਦਾ ਮੈਂ।
ਸਤਿ ਸ਼੍ਰੀ ਅਕਾਲ। ਹਾਂਜੀ।
ਅਤੇ ਮੈਂ ਆਹ ਬੱਕਰੇ ਨੂੰ ਵੇਖ ਕੇ ਹੀ ਮੈਨੂੰ ਸ਼ੌਂਕ ਜਾਗਿਆ ਸੀਗਾ ਬਾਈ ਜੀ, ਇਹਦੇ ਤੋਂ ਹੀ ਪੈਦਾ ਹੋਇਆ ਸੀ।
ਅੱਛਾ ਜੀ।
ਮੈਂ ਇਹ ਧਾਰ ਲਿਆ ਸੀਗਾ ਵੀ ਮੈਂ ਵੀ ਇਹਦੇ ਨਾਲ ਦੇ ਬੱਚੇ ਪਾਲਣੇ।
ਅੱਛਾ, ਜਦੋਂ ਤੁਸੀਂ ਇਹ ਬੱਕਰਾ ਦੇਖਿਆ।
ਹਾਂਜੀ ਹਾਂਜੀ ਬਾਈ, ਜਦੋਂ ਇਹ ਬੱਕਰਾ ਵੇਖ ਕੇ ਮੈਨੂੰ ਵੀ ਇਹ ਸ਼ੌਂਕ ਪੈਦਾ ਹੋ ਗਿਆ, ਮੈਂ ਵੀ ਇਹੋ ਜਿਹਾ ਜਾਨਵਰ ਪੈਦਾ ਕਰ ਲਿਆ।
ਅੱਛਾ ਬਾਈ।
ਮੈਂ ਤਾਂ ਹੁਣ ਇਹ ਧਾਰ ਲਿਆ ਸੀਗਾ, ਅੱਜ ਤੋਂ ਚਾਰ ਦਿਨ ਪਹਿਲਾਂ ਇਹੀ ਗੱਲ ਸਾਡੀ ਚੱਲ ਰਹੀ ਸੀ, ਮੈਂ ਯਾਰ ਭਾਵੇਂ ਬੱਕਰੀ ਦਾ ਲੱਖ ਰੁਪਈਆ ਲੱਗ ਜੇ, ਮੈਂ ਲੱਖ ਵੀ ਲਾ ਕੇ ਨਾ ਲਿਆ ਕੇ ਬੱਕਰੀ ਇਸ ਬੱਕਰੇ ਤੋਂ ਕ੍ਰੋਸ ਕਰਾਊਂਗਾ ਅਤੇ ਇਹਦੇ ਨਾਲ ਦਾ ਜਾਨਵਰ ਬਣਾਉਣਾ ਹੈ ਆਪਾਂ।
ਹੂੰ ਹੂੰ
ਲੇਕਿਨ ਯਾਰ ਸਾਡੀ ਉਹ ਇੱਛਾ ਨਹੀਂ ਪੂਰੀ ਹੋ ਸਕੀ, ਬਹੁਤ ਦੁੱਖ ਹੈ।
ਠੀਕ ਹੈ। ਹੂੰ
ਬਾਕੀ ਬਾਈ ਇਹ ਬਾਈ ਉਹ ਆ, ਜਦੋਂ ਇਹਨੂੰ ਸ਼ੌਂਕ ਪਿਆ ਸੀ ਨਾ ਬਾਈ ਗੁਰਜੀਤ ਕੋਠੇ ਕੌਰ ਸਿੰਘ ਵਾਲਾ, ਉਹਦੇ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੋਂ ਦੋ ਬੱਕਰੇ ਮੈਂ ਦਵਾ ਕੇ ਲੈ ਕੇ ਆਇਆ ਸੀ।
ਅੱਛਾ।
ਫਿਰ ਇਹਨੇ ਬਾਈ ਨੇ ਚਾਰ ਬੱਕਰੇ ਹੋਰ ਲੈ ਲਏ ਅਤੇ ਜਾਲ ਜੂਲ ਲਾ ਕੇ ਨੋਹਰਾ ਵਲਿਆ ਬਾਈ ਦਾ, ਅਤੇ ਇਹਨੇ ਸੈਟਅਪ ਵਧੀਆ ਕਰਕੇ ਅਤੇ ਫਿਰ ਇਹਨੂੰ ਬਾਈ ਸ਼ੌਂਕ ਪਿਆ ਵੀ ਵੀ ਪੱਠ ਦਾ।
ਹੂੰ
ਫਿਰ ਇਹ ਮੈਨੂੰ ਕਹਿੰਦਾ ਸੀ ਵੀ ਵਧੀਆ ਲੈਣੀ ਆ, ਚੰਗੀ ਲੈਣੀ ਆ।
ਹੂੰ ਹੂੰ
ਫਿਰ ਉਦੋਂ ਬਾਈ ਬਾਈ ਫਿਰ ਮੈਂ ਬਾਈ ਪੰਮੇ ਕੋਲ ਹੀ ਲੈ ਕੇ ਜਾਂਦਾ ਸੀ। ਉਸ ਤੋਂ ਬਾਈ ਵਧੀਆ ਤਰ੍ਹਾਂ ਕੋਈ ਮੈਨੂੰ ਤਾਂ ਕੋਈ ਲੈਣ ਲੱਗੀ ਨਹੀਂ ਮਜ਼ਬੂਤ ਚੰਗੀ ਲੈਣ।
ਹਾਂਜੀ ਹਾਂਜੀ। ਬਾਈ ਕੋਲ ਹੁਣ ਕਿੰਨੇ ਜਾਨਵਰ ਤੁਹਾਡੇ ਕੋਲ?
ਛੇ ਜਾਨਵਰ ਹੈ ਬਾਈ ਜੀ ਮੇਰੇ ਕੋਲੇ, ਬੱਕਰੇ ਆ ਬਾਈ ਜੀ।
ਬੱਕਰੀ ਆ, ਖੱਸੀ ਆ ਜੀ?
ਨਹੀਂ, ਤਿੰਨ ਬਲੀਡ, ਤਿੰਨ ਖੱਸੀ।
ਤਿੰਨ ਆਂਡੂ ਆ, ਤਿੰਨ ਖੱਸੀ।
ਹਾਂਜੀ ਹਾਂਜੀ ਹਾਂਜੀ।
ਬਾਈ ਗੁਰਜੀਤ ਤੋਂ ਕਿੰਨੇ ਬੱਚੇ ਲੈ ਕੇ ਆਏ ਸੀ?
ਦੋ ਬੱਚੇ ਲੈ ਕੇ ਆਏ ਸੀ ਬਾਈ ਜੀ।
ਦੋ। ਵਧੀਆ ਤਿਆਰ ਹੋਈ ਜਾਂਦੇ?
ਹਾਂ ਬਿਲਕੁਲ ਵਧੀਆ ਤਿਆਰ ਹੋ ਜਾਂਦੇ ਹੈ।
ਠੀਕ।
ਬਾਕੀ ਸਾਨੂੰ ਹੁਣ ਉਹਨਾਂ ਤੋਂ ਵੀ ਚੰਗੇ ਬੱਚੇ ਦੀ ਆਸ ਹੈਗੀ ਸੀ ਕਿ ਅਸੀਂ ਚੰਗੀ ਬੱਕਰੀ ਲੈ ਕੇ ਸਾਡੇ ਆਪਣੇ ਆਪ ਦੇ ਬੱਕਰੇ ਤੋਂ ਬੱਚੇ ਲਵਾਂਗੇ।
ਹੂੰ ਬੱਚੇ ਲਵਾਂਗੇ।
ਜਿਹਨੇ ਬੱਕਰਾ ਪਾਲਿਆ ਜਾਂ ਇਹਦੇ ਬਾਈ ਦੇ ਘਰਦਿਆਂ ਨੂੰ ਪਤਾ, ਬਾਈ ਨੂੰ ਪਤਾ, ਤੇ ਜਿਹੜੇ ਵੀਡੀਓ ਦੇ ਵਿੱਚ ਆਪਣੇ ਨਾਲ ਭਰਾ ਖੜੇ ਆ, ਜਿਹੜੇ ਇਹਦੀ ਮਿਹਨਤ ਨੂੰ ਦੇਖਦੇ ਸੀਗੇ, ਜਿਨ੍ਹਾਂ ਨੇ ਬੱਕਰਾ ਦੇਖਿਆ, ਬਾਈ ਸਾਰੇ ਦੱਸੀ ਜਾਂਦੇ ਆ ਵੀ ਕਹਿੰਦੇ ਅਸੀਂ ਇਹੋ ਜਿਹਾ ਜਾਨਵਰ ਨਹੀਂ ਦੇਖਿਆ ਸੀਗਾ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਸਨੱਖ ਪੁਣਾ ਤੇ ਇੰਨਾ ਵਜਨੀ ਜਾਨਵਰ, ਹਨਾ। ਬਾਈ ਹੋਰੀ ਵੀ ਨਾਲ ਖੜੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਾਈ ਗੋਸ਼ਾ ਬਰਾੜ, ਜੰਡ ਵਾਲਾ ਖਰਤਾ ਮੇਰਾ ਪਿੰਡ ਆ ਨਾਲ ਹੀ।
ਠੀਕ ਹੈ ਬਾਈ। ਹਾਂਜੀ ਬਾਈ।
ਹਾਂ
ਤੇ ਬਾਈ ਕੀ ਕਹਿਣਾ ਚਾਹੋਗੇ, ਬਾਈ ਦਾ ਬਹੁਤ ਵੱਡਾ ਨੁਕਸਾਨ ਹੋਇਆ ਹਨਾ?
ਬਾਈ ਜੀ, ਇਹ ਇਹੋ ਜਿਹੇ ਘਾਟੇ ਕਦੇ ਜੁੜਨ ਵਾਲੇ ਨਹੀਂ, ਮਿਲਣ ਵਾਲੇ ਨਹੀਂ ਹੁੰਦੇਗੇ।
ਜੀ ਜੀ।
ਮੇਰਾ ਵੀ ਕੰਮ ਆ ਘੋੜੀਆਂ ਦਾ, ਨਾਲ ਜਾਨਵਰ ਬੱਕਰੀਆਂ ਵੀ ਰੱਖੀਆਂ, ਪਰ ਅਸੀਂ ਸਾਡੇ ਏਰੀਏ 'ਚ ਐਡਾ ਸੋਹਣਾ ਜਾਨਵਰ ਨਾ ਤਾਂ ਵੇਖਿਆ ਨਾ ਹੀ ਵੇਖਣਾ।
ਹੂੰ। ਹਾਂਜੀ। ਹੂੰ।
ਤੇ ਇੱਕ ਵੀ ਜਿਹੜਾ ਇਹਨੇ ਸ਼ੌਂਕ ਨਾਲ ਪਾਲਿਆ, ਅਸੀਂ ਵੀ ਨਹੀਂ ਪਾਲ ਸਕਦੇ।
ਹਾਂਜੀ। ਹੂੰ।
ਵੀ ਜਿਵੇਂ ਅਸੀਂ ਘੋੜੀਆਂ ਰੱਖਦੇ ਹਾਂ, ਪਰ ਅਸੀਂ ਵੀ ਨਹੀਂ ਓਨੇ ਸ਼ੌਂਕ ਨਾਲ ਪਾਲ ਸਕਦੇ।
ਹੂੰ। ਹਰ ਬੰਦਾ ਸਮਾਂ ਹੀ ਨਹੀਂ ਦੇ ਸਕਦਾ ਇੰਨਾ, ਹਨਾ।
ਹਾਂ, ਸਮਾਂ ਨਹੀਂ ਤਾਂ ਬਹੁਤ ਸ਼ੌਂਕ ਨਾਲ ਇਹਨੇ ਪਾਲਿਆ ਸੀ ਵੀ ਕਦੇ ਘਾਟਾ ਪੂਰਾ ਹੋਣ ਵਾਲਾ ਨਹੀਂ ਸਾਡੇ ਏਰੀਏ ਨੂੰ।
ਹੂੰ।
ਸਾਡੇ ਏਰੀਏ 'ਚ ਇਹੋ ਜਿਹਾ ਜਾਨਵਰ ਨੇੜੇ ਤੇੜੇ ਹੈ ਨਹੀਂਗਾ।
ਹੂੰ।
ਬਹੁਤ ਸੋਹਣਾ ਜਾਨਵਰ ਸੀ ਵੀ ਚਲੋ ਪ੍ਰਮਾਤਮਾ ਉਹਦੇ ਸਾਹ ਥੋੜ੍ਹੇ ਸੀ ਲੈ ਗਿਆ।
ਹੂੰ। ਹੂੰ।
ਹਾਂ,
ਜਿਵੇਂ ਬਾਈ ਤੁਹਾਡਾ ਤਾਂ ਘੋੜੀਆਂ ਦਾ ਵੀ ਸ਼ੌਂਕ ਆ, ਆਪਾਂ ਜਦੋਂ ਵੀਡੀਓ ਪਾਉਣੇ ਆ ਕਹਿ ਦਿੰਦੇ ਆ ਵੀ ਬਾਈ ਬੱਕਰੇ ਆ ਘੋੜੇ ਆ ਪੁੱਤਾਂ ਵਾਂਗੂ ਪਾਲੇ ਜਾਂਦੇ ਆ, ਤਾਂ ਜਿਹੜੇ ਲੋਕ ਇਸ ਕਿੱਤੇ ਨਾਲ ਨਹੀਂ ਸੰਬੰਧਿਤ ਹੁੰਦੇ ਉਹ ਕਹਿੰਦੇ ਹੁੰਦੇ ਯਾਰ ਪੁੱਤਾਂ ਵਾਂਗੂ ਜਾਨਵਰ ਕਿਵੇਂ ਪਾਲੇ ਜਾਣਗੇ, ਤਾਂ ਆਪਾਂ ਵੇਚ ਵੀ ਦਿੰਨੇ ਆ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਇਹ ਜਿਹੜੇ ਲੋਕ ਇਹ ਗੱਲ ਕਹਿੰਦੇ ਆ?
ਇਹ ਬਈ ਕਹਿਣ ਦੀਆਂ ਗੱਲਾਂ ਹੁੰਦੀਆਂ, ਜਦੋਂ ਕਿਸੇ ਨੇ ਪਾਲਿਆ ਹੋਵੇ ਨਾ, ਛੋਟਾ ਜਿਹਾ ਬੱਚਾ ਆਪਦੇ ਕੋਲੋਂ ਮੋਹ ਮੁਹੱਬਤ ਨਾਲ ਪਾਲ ਕੇ ਬੱਚਿਆਂ ਨਾਲੋਂ ਵੀ ਵੱਧ ਨੇੜੇ ਹੋ ਕੇ ਪਾਲਿਆ ਜਾਂਦਾ।
ਹੂੰ।
ਜੇ ਆਪਾਂ ਆਖਦੀਏ ਘੋੜੇ ਰੱਖ ਲਓ, ਬੱਕਰੀਆਂ ਰੱਖ ਲਓ, ਇਹ ਆਪਦੇ ਬੱਚਿਆਂ ਨਾਲੋਂ ਵੀ ਵੱਧ ਨੇੜੇ ਹੋ ਕੇ ਉਹਨਾਂ ਦੇ ਦਿਲ 'ਚ ਵਸ ਕੇ ਫੇਰ ਪਾਲਿਆ ਜਾਂਦਾ।
ਹੂੰ। ਹਾਂਜੀ ਹਾਂਜੀ।
ਹਾਂ,
ਆਪਾਂ ਵੀ ਹੁਣ ਬੱਕਰੀਆਂ ਰੱਖੀਆਂ ਹੀ ਆ, ਬੱਚੇ ਦੇ ਕੋਈ ਘਰ ਦਾ ਚਪੇੜਾ ਮਾਰੂਗਾ ਆਪਾਂ ਜਰ ਲੈਂਦੇ ਆ, ਜਾਨਵਰ ਦੇ ਸੋਟੀ ਮਾਰੇ ਉਹਦੀ ਕਹਿ ਦਿੰਦੇ ਆ ਕਿਉਂ ਮਾਰੀ, ਹਨਾ।
ਕਿਉਂ ਮਾਰੀ? ਹਾਂਜੀ ਹਾਂਜੀ।
ਤਾਂ ਇਹ ਚੀਜ਼ਾਂ ਪੁੱਤਾਂ ਵਾਂਗੂ ਹੀ ਹੁੰਦੀਆਂ ਬਈ, ਆਪਦੇ ਜਵਾਕਾਂ ਵਾਂਗੂ ਹੀ ਪਲਦੀਆਂ।
ਉਹ ਤਾਂ
ਬੱਚੇ ਨੂੰ ਦਵਾਈ ਲੇਟ ਦਵਾ ਦਿਆਂਗੇ ਪਰ ਬੱਕਰੀ ਦਾ ਬੱਚਾ ਢਿੱਲਾ ਹੋ ਗਿਆ ਨਾਲ ਦੀ ਨਾਲ ਦਵਾਈ ਦਿੰਦੇ ਆ। ਤੇ ਇਹ ਚੀਜ਼ਾਂ ਨੂੰ ਉਹੀ ਬੰਦਾ ਸਮਝ ਸਕਦਾ ਜਿਹਨੂੰ ਇਹ ਸ਼ੌਂਕ ਆ, ਜਿਹਦੇ ਖੂਨ 'ਚ ਇਹ ਚੀਜ਼ਾਂ ਹੈਗੀਆਂ।
ਸ਼ੌਂਕ ਆ ਜੀ, ਖੂਨ 'ਚ ਇਹ ਚੀਜ਼ਾਂ।
ਤੇ ਸ਼ੌਂਕ ਤੋਂ ਬਿਨਾਂ ਇਹ ਕਿੱਤਾ ਨਾ ਹੀ ਕਰੋ ਤਾਂ ਵਧੀਆ ਹੈਗਾ, ਕਿਉਂਕਿ ਬੱਕਰੀਆਂ 'ਚ ਵੀ ਬੜੇ ਲੋਕ ਆਏ ਆ, ਘੋੜੀਆਂ 'ਚ ਵੀ ਬੜੇ ਬੰਦੇ ਆਉਂਦੇ ਆ, ਜਦੋਂ ਕਾਮਯਾਬ ਨਹੀਂ ਹੁੰਦੇ ਤਾਂ ਫਿਰ ਉਹ ਕਿੱਤੇ ਨੂੰ ਮਾੜਾ ਕਹਿਣ ਲੱਗ ਜਾਂਦੇ ਆ।
ਵਧੀਆ ਜੀ ਵਧੀਆ। ਹਾਂ, ਹਾਂਜੀ ਹਾਂਜੀ। ਮਾੜਾ ਕਹਿਣ ਲੱਗ ਪੈਂਦੇ।
ਕਾਮਯਾਬੀ ਨਾ ਆਉਣ ਦਾ ਕਾਰਨ ਇਹੀ ਹੁੰਦਾ ਵੀ ਆਪਾਂ ਨੂੰ ਸ਼ੌਂਕ ਨਹੀਂ ਹੁੰਦਾ, ਆਪਾਂ ਦੇਖਾ ਦੇਖੀ ਚੀਜ਼ ਰੱਖ ਲੈਂਦੇ ਆ। ਬਾਈ ਨੇ ਹੁਣ ਜਿਵੇਂ ਬੱਕਰਾ ਪਾਲਿਆ ਸੀਗਾ, ਬਾਈ ਕਹਿੰਦਾ ਮੈਂ ਹਿੱਕ ਨਾਲ ਲਾ ਕੇ ਰੱਖਦਾ ਸੀ ਬਾਈ। ਤੇ ਆਹ ਹੁਣ ਜਗ੍ਹਾ ਜਿੱਥੇ ਬਾਈ ਨੇ ਇਹ ਪਾਲਿਆ ਸੀ ਬੱਕਰਾ, ਤੇ ਇੱਥੇ ਅੱਜ ਆਇਆ ਬਾਈ, ਤਿੰਨ ਦਿਨ ਹੋ ਗਏ ਬਾਈ ਬੱਕਰਾ ਪੂਰਾ ਹੋਏ ਨੂੰ, ਤਿੰਨ ਦਿਨਾਂ ਬਾਅਦ ਅੱਜ ਆਇਆ ਤੇ ਰੋਣ ਆਉਂਦਾ ਬਾਈ, ਬਹੁਤ ਰੋਇਆ ਇੱਥੇ ਆ ਕੇ।
ਹਾਂਜੀ ਹਾਂਜੀ।
ਤੇ ਇਹ ਚੀਜ਼ਾਂ ਹੁੰਦੀਆਂ ਸ਼ੌਂਕ ਨਾਲ ਪਲਦੀਆਂ, ਆਪਦੇ ਧੀਆਂ ਪੁੱਤਾਂ ਵਾਂਗੂ ਹੀ ਪਲਦੀਆਂ।
ਇਹ ਸਾਨ ਇਹ ਸਾਨੂੰ ਹੀ ਪਤਾ ਹੀ, ਜਦੋਂ ਬੱਕਰੇ ਦਾ ਇਹ ਐਕਸਪਾਇਰ ਹੋਇਆ, ਚਲੋ ਉਦੋਂ ਵੀ ਇਹਦਾ ਦਿਲ ਜਾਣਦਾ ਸੀ ਜਾਂ ਉਤਲਿਆਂ ਦਾ ਦਿਲ ਜਾਣਦਾ ਸੀ ਵੀ ਕਿਵੇਂ ਭੁੱਬਾਂ ਨਿਕਲਦੀਆਂ ਸੀ ਇਹਦੀਆਂ, ਵੀ ਕਿਵੇਂ ਪੁੱਤਾਂ ਤਰ੍ਹਾਂ ਪਾਲੇ, ਵੀ ਇੱਕ ਇਹਨੇ ਆਪਦਾ ਮੇਨ ਸੋਚੀਏ ਤਾਂ ਭਰਾ ਹੀ ਤੋਰਤਾ, ਭਰਾ ਹੀ ਤੋਰਤਾ ਵੀ ਇੰਨਾ ਇਹ ਬੰਦੇ ਦਾ ਅੱਜ ਤਾਈਂ ਇਹ ਬੰਦਾ ਉਹਦੇ ਚੋਂ ਸਦਮੇ ਚੋਂ ਨਿਕਲਿਆ ਨਹੀਂ ਹਜੇ।
ਹੂੰ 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 ਹਾਂ, ਭਰਾ ਹੀ ਤੋਰਤਾ। ਹੂੰ
ਹਾਂ, ਬਾਈ ਨੇ ਬਹੁਤ ਸ਼ੌਂਕ ਨਾਲ ਪਾਲਿਆ ਸੀ। ਇਹ ਸ਼ੌਂਕ ਦਾ ਬਾਈ ਕੋਈ ਮੁੱਲ ਨਹੀਂ।
ਸਹੀ ਹੈ।
ਹਾਂ, ਤੇ ਹਰੇਕ ਬੰਦਾ ਸ਼ੌਂਕ ਨਾਲ ਇਹ ਕੰਮ ਨਹੀਂ ਕਰ ਸਕਦਾਗਾ। ਇਹ ਚੀਜ਼ਾਂ ਮਨ ਲਾ ਕੇ ਸਾਰੇ ਕੰਮ ਛੱਡ ਕੇ ਸ਼ੌਂਕ ਨਾਲ ਇਹ ਚੀਜ਼ਾਂ ਪਾਲੀਆਂ ਜਾਂਦੀਆਂ।
ਹੂੰ ਆ ਬਈ, ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ। ਨਿਰਮਲ ਸਿੰਘ, ਪਿੰਡ ਰਾਮਪੁਰਾ ਜੀ।
ਠੀਕ ਹੈ ਬਾਈ। ਬਾਈ ਨਾਲ ਆਉਣ ਜਾਣ ਹੈਗਾ ਜੀ ਆਪਣਾ ਵੀ, ਆਉਂਦੇ ਜਾਂਦੇ ਸੀ?
ਹਾਂਜੀ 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 ਬਹੁਤ ਬਹੁਤ ਜ਼ਿਆਦਾ ਨੇੜਤਾ ਜੀ।
ਹਾਂਜੀ।
ਹਾਂਜੀ, ਬਾਈ ਜੀ ਨੇ ਬੱਕਰਾ ਬਹੁਤ ਸ਼ੌਂਕ ਨਾਲ ਪਾਲਿਆ ਸੀ।
ਹੂੰ
ਐਡਾ ਬੱਕਰਾ ਨਾ ਹੀ ਤਾਂ ਅਸੀਂ ਵੇਖਿਆ ਕਦੇ ਅਤੇ ਮੈਨੂੰ ਲੱਗਦਾ ਨਾ ਹੀ ਵੇਖਣਾ, ਐਡਾ ਤਾਂ ਚੌੜਾ ਹੀ ਸੀ ਬੱਕਰਾ ਪਿੱਛੇ।
ਹਾਂਜੀ। ਹੂੰ ਪਾਲਿਆ ਵੀ ਬਾਈ ਨੇ ਬਾਈ ਬਹੁਤ ਰੀਝ ਨਾਲ।
ਬਾਕੀ ਇਹਦੀ ਹਾਂ, ਬਾਕੀ ਇਹਦੀ ਮਿਹਨਤ ਨੂੰ ਸਲੂਟ ਆ, ਇੰਨੀ ਮਿਹਨਤ ਵੀ ਨਹੀਂ ਕੋਈ ਬਾਈ ਜੀ ਕਰ ਸਕਦਾ।
ਨਹੀਂ ਹੁੰਦੀ ਜੀ। ਬਾਈ ਸਾਹਣ ਜਿਵੇਂ ਪਾਲਦੇ ਆ ਨਾ, ਵੱਡੇ ਝੋਟੇ ਪਾਲਦੇ ਜਿਵੇਂ, ਝੋਟੇ ਵੀ ਐਡੇ ਐਡੇ ਤਕੜੇ ਕਰ ਦਿੰਦਾ ਬੰਦਾ, ਉਨੀ ਮਿਹਨਤ ਕੀਤੀ ਸੀ ਬਾਈ ਨੇ ਬੱਕਰੇ ਦੇ ਵੀ।
ਹਾਂਜੀ, ਬਹੁਤ ਜ਼ਿਆਦਾ ਮਿਹਨਤ ਕੀਤੀ ਸੀ। ਹਾਂਜੀ
ਅਗਲਾ ਕਹਿੰਦਾ ਬੱਕਰਿਆਂ ਦਾ ਖਰਚਾ ਘੱਟ ਆ, ਤੇ ਖਰਚਾ ਵੀ ਜਾਨਵਰ ਜਿਹੜਾ ਸ਼ੌਂਕ ਨਾਲ ਪਾਲਦੇ ਆ ਨਾ, ਬਰਾਬਰ ਹੀ ਹੁੰਦਾ, ਚਾਹੇ ਝੋਟਾ ਰੱਖ ਲਓ ਚਾਹੇ ਬੱਕਰਾ ਰੱਖ ਲਓ।
ਹਾਂਜੀ ਹਾਂਜੀ ਹਾਂਜੀ,
ਚੰਗੀ ਚੀਜ਼ ਹੀ ਖਵਾਉਂਦਾ ਬੰਦਾ ਮਾਲਕ। ਤੇ
ਬਾਕੀ ਬਾਈ ਮੈਂ ਆਪਦੀ ਰੂਹ ਦੀ ਖੁਰਾਕ ਦਿੱਤੀ ਸੀ,
ਰੂਹ ਦੀ ਖੁਰਾਕ ਦਿੱਤੀ, ਸਹੀ
ਹੂੰ
ਰੂਹ ਦੀ ਖੁਰਾਕ ਦਿੱਤੀ ਸੀ ਉਹਨੂੰ
ਗੱਲ, ਸਹੀ ਗੱਲ।
ਤੇ ਜਿਹੜੇ ਭਰਾ ਇਹ ਕਮੈਂਟ ਕਰਦੇ ਆ ਵੀ ਬਾਈ ਦਵਾਈਆਂ ਲੱਗੀਆਂ ਸੀ, ਐਂ ਲੱਗੀਆਂ, ਬਾਈ ਇਹੋ
ਵੀ ਜਿੰਨੀ ਮੈਂ ਪੈਟ।
ਹਾਂਜੀ
ਜਿਹੀਆਂ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਬੰਦੇ ਨੇ ਕੁਛ ਦੇਖ ਕੇ ਅੱਗੇ ਫੇਰ ਹੀ ਉਹਨੂੰ ਪਾਲਦਾ ਸੀ, ਚੰਗੀਆਂ ਚੀਜ਼ਾਂ ਉਹਨੂੰ ਖਵਾਉਂਦਾ ਸੀ, ਹਨਾ।
ਹੂੰ,
ਤੇ ਮਾੜੀ ਚੀਜ਼ ਕੋਈ ਨਹੀਂ ਖਵਾਉਂਦਾ ਹੁੰਦਾ।
ਹਾਂਜੀ,
ਚੰਗੇ ਮਾੜੇ ਦਾ ਬੰਦੇ ਨੂੰ ਮਾਲਕ ਨੂੰ ਆਪਣੇ ਨਾਲੋਂ ਵੱਧ ਪਤਾ ਹੁੰਦਾ।
ਵੱਧ ਪਤਾ।
ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਉਹ ਬਾਈ ਜਦੋਂ ਕਿਸੇ ਤੋਂ ਨਹੀਂ ਸ਼ੌਂਕ ਪੂਰਾ ਹੁੰਦਾ, ਨਹੀਂ ਪਾਲਿਆ ਜਾਂਦਾ
ਹੂੰ
ਹਾਂਜੀ
ਟਾਈਮ, ਉਹ ਉਹਨਾਂ ਨੂੰ ਗੱਲਾਂ ਕਰਨੀਆਂ ਸੌਖੀਆਂ ਲੱਗਦੀਆਂ।
ਜੀ ਬਾਈ।
ਹਾਂਜੀ,
ਜਿਨ੍ਹਾਂ ਤੋਂ ਟਾਈਮ ਨਹੀਂ ਦਿੱਤਾ ਜਾਂਦਾ, ਸ਼ੌਂਕ ਪੂਰੇ ਨਹੀਂ ਹੁੰਦੇ, ਉਹਨਾਂ ਨੂੰ ਜਿਨ੍ਹਾਂ ਨੇ ਪਾਲੇ ਆ ਉਹਨਾਂ ਨੂੰ ਪੁੱਛੋ।
ਹੂੰ ਪਤਾ ਜੀ, ਬਿਲਕੁਲ।
ਜਿਨ੍ਹਾਂ ਨੇ ਪਾਲ ਕੇ ਹੱਥੀਂ ਤੋਰ ਵੀ ਦਿੱਤੇ, ਉਹਨਾਂ ਨੂੰ ਪਤਾ ਲੱਗਦਾ ਵੀ ਕੀ ਚੀਜ਼ਾਂ ਹੁੰਦੀਆਂ, ਇਹ ਕੀ ਆ।
ਹੂੰ
ਗੱਲਾਂ ਤਾਂ ਕਿੰਨਾ ਹੀ ਮੂੰਹ ਆਪਾਂ ਫੜ ਹੀ ਨਹੀਂ ਸਕਦੇ ਕਿਸੇ ਦਾ,
ਹਾਂਜੀ, ਨਹੀਂ ਫੜ ਸਕਦੇ।
ਨਹੀਂ ਵੜ ਸਕਦੇ, ਸਹੀ ਸਹੀ
ਜਿੰਨੇ ਮੂੰਹ ਉਨੀਆਂ ਹੀ ਗੱਲਾਂ।
ਬਾਕੀ ਇੱਧਰ ਦਿਖਾ ਦੇ ਹਰਜੀਤ ਬਾਈ, ਬਹੁਤ ਭਰਾ ਆਏ ਆ ਬਾਈ ਨਾਲ ਦੁੱਖ ਵੰਡਾਉਣ ਆਏ ਆ, ਹਨਾ।
ਗੱਲ, ਸਹੀ ਗੱਲ।
ਤੇ ਧੰਨਵਾਦ ਸਾਰਿਆਂ ਦਾ। ਠੀਕ ਆ ਬਾਈ, ਧੰਨਵਾਦ ਜੀ,
ਹੂੰ, ਠੀਕ ਹੈ ਜੀ,
ਧੰਨਵਾਦ ਤੁਹਾਡਾ
ਧੰਨਵਾਦ ਬਈ ਤੇਰਾ
ਧੰਨਵਾਦ ਜੀ।
ਵੀ।
ਆਉਣ ਤੇ ਧੰਨਵਾਦ।
ਧੰਨਵਾਦ।